ਜਨਰਲ ਡਸੂਜੇ ਨੇ ਜਦੋਂ ਕਮੈਂਟ ਕੀਤੇ ਸੀ ਨਾ ਭਾਰਤੀ ਹਾਕੀ ਟੀਮ ਤੇ, ਉਹ ਭਾਰਤੀ ਹਾਕੀ ਟੀਮ ਦਾ ਚੋਣਕਰਤਾ ਸੀ ਜਨਰਲ ਡਸੂਜਾ, ਉਹਨੇ ਕਮੈਂਟ ਕੀਤਾ ਸੀ, "इन सिखों ने तो देश की हाकी का बेड़ा गर्क कर दिया।" ਤੇ ਉਸ ਵੇਲੇ ਸੁਰਜੀਤ ਨੇ ਉਹਦੀ ਚੰਗੀ ਲਾਹ ਪਾ ਕਰਤੀ ਤੇ ਉਹਦੇ ਨਾਲ ਵਰਿੰਦਰ ਤੇ ਬਲਦੇਵ ਦੋ ਖਿਡਾਰੀ ਸੀ ਜਿਹੜੇ ਕੈਂਪ ਛੱਡ ਕੇ ਬਾਹਰ ਆ ਗਏ ਸੀ। ਤੇ ਅਖਬਾਰਾਂ ਦੀਆਂ ਸੁਰਖੀਆਂ ਬਣੀਆਂ ਸੀ ਕਿ ਪੱਖਪਾਤੀ ਰੁਪਈਏ ਕਾਰਨ ਜਿਹੜੇ ਭਾਰਤੀ ਹਾਕੀ ਟੀਮ ਦੇ ਜਿਹੜੇ ਹੀਰੇ ਨੇ ਉਹ ਕੈਂਪ ਛੱਡ ਕੇ ਬਾਹਰ ਹੋ ਗਏ। ਤੇ ਪੂਰੇ ਦੇ ਪੂਰੇ ਦੇਸ਼ ਦੀ ਜਿਹੜੀ ਪ੍ਰੈਸ ਸੀ, ਉਹਨਾਂ ਨੇ ਇਹਨੂੰ ਆਪਣੀ ਹਾਈਲਾਈਟ ਕੀਤਾ ਤੇ ਵੱਡੀਆਂ ਸੁਰਖੀਆਂ ਲਾ ਕੇ ਇਹ ਖਬਰ ਪ੍ਰਕਾਸ਼ਿਤ ਕੀਤੀ ਸੀ। ਤੇ ਉਸ ਵੇਲੇ ਫੇਰ ਧੰਨਾ ਸਿੰਘ ਗੁਲਸ਼ਨ ਤੇ ਸੁਰਜੀਤ ਸਿੰਘ ਬਰਨਾਲਾ ਪੰਜਾਬ ਵੱਲੋਂ ਦੋ ਮੰਤਰੀ ਸੀ ਮੁਰਾਰਜੀ ਡੇਸਾਈ ਦੀ ਸਰਕਾਰ ਦੇ ਵਿੱਚ, ਉਹਨਾਂ ਨੇ ਵਿੱਚ ਵਿਚਾਲੇ ਪੈ ਕੇ ਫੇਰ ਇਹ ਸਮਝੌਤਾ ਕਰਵਾਇਆ ਸੀ। ਪਰ ਜਿਹੜੇ ਅੜੀਅਲ ਅਧਿਕਾਰੀ ਸੀ ਨਾ ਹਾਕੀ ਦੇ, ਉਹਨਾਂ ਨੇ ਸੁਰਜੀਤ ਨੂੰ ਬਾਹਰ ਕਰਤਾ ਸੀ, ਸੁਰਜੀਤ ਨੂੰ ਨਹੀਂ ਲਿਆ ਦੁਬਾਰਾ ਕੈਂਪ ਦੇ ਵਿੱਚ ਤੇ ਉੱਥੇ ਵਰਿੰਦਰ ਨੂੰ ਤੇ ਬਲਦੇਵ ਨੂੰ ਕੈਂਪ ਦੇ ਵਿੱਚ ਲੈ ਲਿਆ ਸੀ। ਪਰ ਉਸ ਤੋਂ ਬਾਅਦ ਇਹ ਖਿਡਾਰੀ, ਲੰਬਾ ਸਮਾਂ ਖੇਡਣ ਵਾਲੇ ਖਿਡਾਰੀ, ਬਸ ਇੱਕ ਅੱਧਾ ਸਾਲ ਹੀ ਹੋਰ ਖੇਡੇ ਤੇ ਇਹ ਉਸ ਤੋਂ ਬਾਅਦ ਇਹ ਸਾਰੇ ਆਪਣਾ ਸੰਨਿਆਸ ਲੈ ਗਏ ਸੀ। ਇੱਥੋਂ ਹੀ ਜਿਹੜੀ ਦੇਸ਼ ਦੀ ਹਾਕੀ ਦਾ ਜਿਹੜਾ ਸੀਗਾ ਨਿਘਾਰ ਆਇਆ ਸੀਗਾ। ਤੇ ਅਗਲੀ ਪੂਰੀ ਵੀਡੀਓ ਦੇਖਣ ਲਈ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। Dil diyan gallan YouTube channel ਤੇ ਪਹੁੰਚੋ, ਉੱਥੇ ਤੁਹਾਨੂੰ ਪੂਰੀ ਵੀਡੀਓ ਦੇ ਇਹਦੇ ਤੱਤ ਮਿਲਣਗੇ। ਤੁਹਾਡਾ ਸਾਰਿਆਂ ਦਾ ਧੰਨਵਾਦ।